ਮੈਂ ਇੰਸਪੈਕਟਰ ਹਰਸਨਦੀਪ ਸਿੰਘ ਮੁਖ ਅਫਸਰ ਥਾਣਾ ਸਦਰ ਅੰਮ੍ਰਿਤਸਰ ਸਿਟੀ ਨਾਮ ਨੂੰ ਦੱਸਣਾ ਜਾਂਦਾ ਵੀ ਜੋ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਪੁਲਿਸ ਥਾਣਾ ਸਦਰ ਦੀ ਜਿਹੜੀ ਪੁਲਿਸ ਪਾਰਟੀ ਉਹਦੇ ਨਾਲ ਪ੍ਰਵਾਸੀ ਮਜ਼ਦੂਰਾਂ ਵੱਲੋਂ ਮਾਰਕੁੱਟ ਕੀਤੀ ਗਈ ਹੈ। ਉਹਦੇ ਸਬੰਧੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਸਾਡੇ ਕੋਲ ਇੱਕ ਗੱਲ ਕੰਪਲੇਂਟ ਆਈ ਸੀ ਸ਼ਰਨਜੀਤ ਕੌਰ ਕੰਕੀ ਜੋ ਕਿ ਬਟਾਲੇ ਦੀ ਰਹਿਣ ਵਾਲੀ ਹੈ। ਉਹ ਆਪਣੇ ਇੱਥੇ بیٹے ਦੇ ਸਹੁਰਿਆਂ ਵੱਲ ਆਈ ਸੀ ਟਗੋਰ ਕਲੋਨੀ। ਜਿੱਥੇ ਉਹਨਾਂ ਦਾ ਕਿਸੇ ਗੱਲ ਤੋਂ ਲੈ ਕੇ ਆਪਸ ਵਿੱਚ ਦੋਵਾਂ ਪਰਿਵਾਰਾਂ ਦਾ ਮਤਭੇਦ ਹੋ ਗਿਆ ਬਹਿਸ-ਵਸਾਈ ਹੋ ਗਈ ਹੈ। ਚਰਨਜੀਤ ਗੌਰ ਵੱਲੋਂ ਸਾਨੂੰ ਜਿਹੜੀ ਇੱਕ ਕੰਪਲੇਂਟ ਲੋਜ ਕੀਤੀ ਗਈ ਸੀ ਜਿੱਥੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਗਈ। ਦੋਵੇਂ ਪਾਰਟੀਆਂ ਜਿਹੜੀਆਂ ਤੇ ਕਾਫੀ ਆਪਸ ਵਿੱਚ ਬਹਿਸ-ਵਸਾਈ ਕਰ ਰਹੀਆਂ ਸਨ। ਉਹਦੇ ਵਿੱਚ ਉਹ ਥੋੜਾ ਜਿਹਾ ਅਗਰੈਸਿਵ ਹੋ ਕੇ ਪੁਲਿਸ ਪਾਰਟੀ ਦੇ ਨਾਲ ਵੀ ਉਹਨਾਂ ਨੇ ਬਹਿਸ-ਵਸਾਈ ਕੀਤੀ ਹੈ। ਜਿਹਦੇ ਵਿੱਚ ਸਾਡੇ ਐਸਆਈ ਵੱਲੋਂ ਫੌਰੀ ਐਕਸ਼ਨ ਲੈਂਦੇ ਹੋયા ਆ। ਉਹਦੇ ਵਿੱਚ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਗਿਆ ਹੋਇਆ। ਇਹ ਇਹਦੇ ਵਿੱਚ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਉੱਥੇ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਗੱਲ ਚੱਲ ਰਹੀ ਹੈ ਮਾਰਕੋਟ ਵਾਲੀ ਉਹ ਐਸੇ ਵਿੱਚ ਕਿਸੇ ਦਾ ਨਹੀਂ ਕੋਈ ਸੱਚਾਈ ਨਹੀਂ ਹੈਗੀ